ਉਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਦੱਸਦਾ ਤੂੰ ਪਿਤਾ ਤੋਂ ਉਹ ਲੋਕ ਹੌਫਨਾਕ ਕਦਮ ਚੁੱਕਦਿਆਂ ਹੋਇਆ ਆਪਣੀ ਤੀ ਦੇ ਨਜਾਇਜ਼ ਸਬੰਧ ਹੋਣ ਦੇ ਸ਼ੱਕ ਦੇ ਵਿੱਚ ਹੱਥ ਬਨ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਜਿਸ ਦੀ ਵੀਡੀਓ ਸਾਹਮਣੇ ਆਈ ਹੈ ਦੱਸਿਆ ਗਿਆ ਕਿ ਪੁਲਿਸ ਨੂੰ ਦੋਸ਼ੀ ਦੇ ਰਿਸ਼ਤੇਦਾਰ ਨਹੀਂ ਜਾਣਕਾਰੀ ਦਿੱਤੀ ਹੈ ਦੱਸਿਆ ਜਾ ਰਿਹਾ ਹੈ ਕਿ ਖੁਲਾਸਾ ਉਸ ਵੇਲੇ ਹੁੰਦਾ ਜਦੋਂ ਕਿ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸੰਧੂ ਦੱਸਿਆ ਗਿਆ ਕਿ ਇਸ ਦੇ ਵਿੱਚ ਖੁਲਾਸਾ ਉਸ ਵੇਲੇ ਹੋਇਆ ਜਦੋਂ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ આરોપી ਪਿਤਾ ਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ ਤੇ ਅੱਗੇ ਦੀ ਜਾਂਚ ਜਾਰੀ ਹੈ ਵੀਡੀਓ ਵੀ ਸਾਹਮਣੇ ਆਈ ਹੈ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਵਿਅਕਤੀ ਹਿਰਾਸਤ ਦੇ ਵਿੱਚ ਹੈ ਉਸ ਤੋਂ ਪੁੱਛਿਆ ਗਿਆ ਕਿ ਇਸ ਦੇ ਵੱਲੋਂ ਇਹ ਹਕ ਕਿਉਂ ਕੀਤਾ ਗਿਆ ਤਾਂ ਉਸ ਦਾ ਇਹ ਕਹਿਣਾ ਹੈ ਕਿ ਉਸ ਦੀ ਧੀ ਜਿਹੜੀ ਹੈ ਉਸ ਦੇ ਨਜਾਇਜ਼ ਸਬੰਧ ਹੋਣ ਦਾ ਉਸ ਨੂੰ ਸ਼ੱਕ ਸੀ ਉਸ ਦੇ ਚੱਲਦਿਆ ਉਸ ਨੇ ਇੱਕ ਖੌਫਨਾਕ ਕਾਰਾ ਕਰ ਦਿੱਤਾ ਜਿਹੜਾ ਉਹ ਨਹਿਰ ਦੇ ਵਿੱਚ ਇੱਕ ਸੱਖਿਆ ਜੀਵੋ ਲਿੱਤੀ ਮਾਮਲਾ ਹੈਗਾ ਤਾਂ ਕੀ ਕਰ ਰਹੀ ਹਾਂ ਹਾਂ ਇੱਕ surjit singh ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸ ਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸੁੱਟਤਾ ਤੇ ਇੱਥੇ ਦੱਸਣਯੋਗ ਹੈ ਵੀ ਉਸ ਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਨੇ ਡਿਸਪੈਚ ਕੀਤੀ ਐ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਲਦੀ ਨੂੰ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰੈਸ ਕਰਨ ਕੀ ਜਾ ਉਹ ਜਿਹੜਾ ਉਹ ਪੁੱਛਗੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਹਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਲੜਕੀ ਹੈਗੀ ਸੀ ਲੜਕੀ ਕਰੀਬ 19-20 ਸਾਲ ਦੀ ਸੀ ਸਮਾਨਾ ਦੱਸ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਹੋ ਗਿਆ ਤੇ ਉਹ ਰੈਸਟ ਕਰ ਲਿਆ ਸਰ ਡੈੱਡ ਬੋਡੀ ਮੇਰੀ ਸੀ ਨਹੀਂ ਚਲ ਦਸ ਕੀ ਕੰਮ ਇਹਦਾ ਕੀ ਪਿਆ ਫਿਰ ਇੱਕ ਆਲ ਮਕਾਦੋ ਕੀਤਾ ਦੱਸੀ 10 ਦਿਨ ਰਾਏ ਦਾ ਫੋਨ ਚੱਲਦਾ ਰਾਏ ਨੂੰ ਵੀਡੀਓ ਬਣਾਉਣ ਚਾਹਨ ਉਹ ਚੈਨਲ ਚਲਾਉਣਾ ਚਾਹਦਾ ਚੱਲੋ ਕਮੈਂਟ ਕਰੋ ਫੋਨ ਤਾਂ ਫਿਰ ਲੋਕ ਇਹਨੇ ਬਚਾ ਜਣਾ ਇਹ ਚੱਲ ਬਾਹਰ ਮਰਨ ਦੇ ਬਾਏ ਬਾਏ ਚੱਲ ਪਰਲੇ ਪਾਸ ਹੋਏ ਪ੍ਰੀਤਾ ਬਾਏ ਬਾਏ ਪ੍ਰੀਤਾ ਮਾਰ ਗਿਆ ਯਾਰ ਮਰੀ ਸੱਟ ਲਈਏ ਦੋਵਾਂ ਜੀ ਆਲੇ ਇਹ ਨਹੀਂ ਪ੍ਰੀਤਾ ਡਾੜੀ ਜਾਣਦੇ ਮਰਨੇ ਪ੍ਰੀਤਾ ਕੀ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਡਾੜੀ ਦੇ ਆਵੀ ਚੱਲ ਮੈਂ ਤੂੰ ਤਾਂ ਜਿਆ ਨਹੀਂ ਸਾਹਮਣੀ ਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਡਾੜੀ ਮੈਂ ਵੀ ਚੱਲ ਜੀ ਉਹਦੇ ਨਾਲ ਕੁੱਤ ਹੈ ਜੜੀ ਮੇਰੀ ਕੁੜੀ ਪ੍ਰੇਤ ਡਾੜੀ ਕੱਤੇ ਪ੍ਰੇਤ ਡਾੜੀ ਲਾਲਾ ਰਾਇਰ ਨਾਲ ਪੋਣਾ ਕੋਏ ਪ੍ਰੇਤ ਡਾੜੀ ਸਾੜਦੀ ਆ ਵੇ ਲੋਕੀ ਅੰਤ ਮੜਾ ਖਾਣ ਦੇ ਸਦਾਂਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਵਰੀ ਤੇ ਨਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਇਹ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤੇ ਜੇਰੀ ਨਹੀਂ ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ ਪ੍ਰੀਤ ਡੈਡੀ ਮੈਨੂੰ ਤਾਂ ਦੱਸਦੇ ਆਂ ਨਹੀਂ ਕਿ ਉਹ ਅੱਜ ਕਿੱਥੇ ਲੈ ਗਿਆ ਹੈ ਉਹ ਨਹੀਂ ਕਰੇ ਸੀ ਦੇਖ ਲਿੱਤੇ ਜਾਂ ਸਪੈਰ ਜੋੜੇ ਸੀਗੇ ਤਾਂ ਪੁੱਤ ਕੋ ਕਹਿਣਾ ਹਾਂ ਜਾਂ ਮੰਨ ਜਾ। ਇਹ ਜਿੱਦ ਨੇ ਸੀ ਇੱਕ ਆਟਕੀ ਤੇ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆਰ ਲਿਖੇ ਸੀ ਨੇ ਕਹਿੰਦੀ ਪਾਪਾ ਆਵਾਂ ਦਲ ਨਾਲ ਲੈਣਾ। ਕੀ ਦੇਸ਼ਾ ਕੁੜੀ ਨੇ? ਕਹਿੰਦੀ ਪਾਪਾ ਕੋਲ ਕੁਝ ਦੇਣਾ ਚਾਹੁੰਦੀ। ਕੌਣ? ਆਪਣੀ ਪ੍ਰੀਤ। ਤੇ ਮੈਂ ਉਹਦੇ ਰੱਤ ਜੋੜੇ ਮੈਂ ਆਹ ਪੁੱਤ ਲੈ ਲੈ। ਇਹਦੇ ਤੋਂ 1.5 ਮਹੀਨਾ ਮੈਂ ਪਹਿਲਾਂ ਮੇਰੇ ਦਫਤਰ ਤੱਕ ਵੀ ਪਤਾ। ਮੈਂ ਆਪ ਵੀ ਨਹਿਰ ਚਾਲ ਮਾਰਨ ਗਿਆ ਮੈਂ ਆਹ ਪੁੱਤ ਸਮਝ ਜਾ ਮੈਂ ਕਿ ਪਤਾ ਡਾਰੀ ਜਾਂਦਾ। ਪਰ ਉਹਨੇ ਦੇ ਚਾ। ਫਿਰ ਕੀ ਹੋਇਆ? ਜੇ ਜਦ ਮੈਂ ਉਹ ਦਿਨ ਆਇਆ ਮੈਨੂੰ ਪਤਾ ਕੀ ਕਰਾ ਕੀਤਾ ਦਿਲ ਵੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਕਿਹੜੀ ਨਿਹਰਾ ਸਟਾਫ ਕਰੀਦਾ ਮੈਂ ਆਪਣਾ ਲੋਗਾਰ ਹੋਇਆ ਪਾਲ ਸੰਸਪੀਟਲ ਤਾਂ ਕਿਵੇਂ ਸਟੇਲ ਕੋਈ ਆਖੂ ਤੋਂ ਬੰਨੇ ਹਾਂਜੀ ਦਾ